ਹਾਂਜੀ ਅੱਜ ਗੁਰਪੁਰਬ ਆ ਕੀ ਗੱਲਬਾਤ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦੀ ਫਤਿਹ ਅੱਜ ਦੇ ਨੁਨੀਆ ਦੇ ਮਾਲਕ ਸਾਹਿਬ ਸਤਿਗੁਰੂ ਸ੍ਰੀ ਗੁਰੂ ਹਰਿਕ੍ਰਿਸ਼ਨ ਸਾਹਿਬ ਪਾਸ਼ਾ ਮਹਾਰਾਜ ਜੀ ਦਾ ਪ੍ਰਕਾਸ਼ ਪੁਰਬ ਸੂ ਸੰਤਾਂ ਬੜੇ ਪ੍ਰੇਮ ਸਤਕਾਰ ਦੇ ਨਾਲ ਮਨਾ ਰਹੇ ਨੇ ਕਿੱਥੇ ਦਸ਼ਮ ਦੇਸ਼ਾਂ ਤੋਂ ਸੰਗਤਾਂ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਜੀ ਦੇ ਵਿੱਚ ਜਿੱਕਰ ਨਤ ਮस्तक ਹੋਣ ਵਾਸਤੇ ਆਉਂਦੀਆਂ ਨੇ ਉੱਥੇ ਅੱਜ ਦੇ ਇਸ ਪੁਰਬ ਦਿਹਾੜੇ ਜਿਹੜਾ ਉਹ ਗੁਰਪੁਰਬ ਬੜੇ ਸ਼ਰਧਾ ਭਾਵ ਦੇ ਨਾਲ ਮਨਾਇਆ ਜਾ ਰਿਹਾ ਹੈ ਐਸਜੀਬੀਸੀ ਵੱਲੋਂ ਔਰ ਸਤ ਸੇਹ ਦਰਬਾਰ ਸਾਹਿਬ ਦੇ ਮੰਦਰ ਸਾਹਿਬ ਵੱਲੋਂ ਜਿਹੜੇ ਨੇ ਪ੍ਰਬੰਧ ਕੀਤੇ ਗਏ ਸੰਗਤਾਂ ਵਾਸਤੇ ਵਿਸ਼ੇਸ਼ ਬਾਰਸ਼ ਦੇ ਕਰਕੇ ਥੋੜਾ ਸੰਗਤ ਜਿਹੜੀ ਹੈ ਉਹ ਮਹਿਸੂਸ ਹੋ ਰਹੀ ਹੈ ਕਿ ਜਿੰਨੇ ਘਟ ਹੈ ਪਰ ਫਿਰ ਵੀ ਜਿਹੜੀ ਸੰਗਤ ਜਿਹੜੇ ਉਹਨਾਂ ਦੇ ਵਿੱਚ ਛਾਏ ਪ੍ਰੇਮ ਹੈ ਉਹ ਬਹੁਤ ਸਾਠਾ ਮਾਰ ਰਿਹਾ ਹੈ ਔਰ ਇਸ ਪਾਵਨ ਦਿਹਾੜੇ ਦੇ ਉੱਤੇ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਅਰਪਣ ਕਰਦੇ ਹਾਂ ਔਰ ਜਿਥੇ ਸਾਈਹਬ ਸਤਗੁਰੂ ਗੁਰੂ ਨਾਨਕ ਦੇਵ ਪਾਸ਼ਾ ਮਹਾਰਾਜ ਜੀ ਨੇ ਲਿਖਿਆ ਬਾਲੀ ਰੋਵੇ ਨਾਹਿ ਪਤਾਰ ਗਾਨਕ ਦੁਖਿਆ ਸਭ ਸੰਸਾਰ ਉੱਚ ਅਸੀਂ ਪੜਦੇ ਸ੍ਰੀ ਹਰਿਕ੍ਰਿਸ਼ਨ ਤੇ ਆਈ ਹੈ ਜਿਸ ਰਿਥੇ ਸਭ ਦੁਖ ਜਾਏ ਗੁਰੂ ਹਰਿਕ੍ਰਿਸ਼ਨ ਸਾਹਿਬ ਦਾ ਨਾਮ ਲਿਆਏ ਦੁਖੋਂ ਮਿਟ ਜਾਂਦੇ ਨੇ ਇਸ ਦੁੱਖਾਂ ਮਾਰੀ ਖਲਕਤ ਨੂੰ ਜੋ ਆਸਤੀ ਕਰਨ ਦਿਸਦੀ ਹੈ ਉਹ ਪਾਵਨ ਦਰਬਾਰ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਜਿੱਥੇ ਆ ਕੇ ਸਾਰੇ ਦੁਖ ਬਿਲੰਦਰ ਦੂਰ ਹੁੰਦੇ ਨੇ ਅੱਜ ਸੰਗਤਾਂ ਇਸ ਪਾਵਨ ਵਿਹਾੜੇ ਦੇ ਉੱਤੇ ਦਰਬਾਰ ਸਾਹਿਬ ਦੇ ਨਿਮਸਤਕ ਹੋ ਰਹੇ ਨੇ ਸਾਰੀਆਂ ਸੰਗਤਾਂ ਦੂਰ ਆਏ ਨੂੰ ਲੱਖ ਲੱਖ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਅੱਜ ਗੁਰਪੁਰਬ ਮੁੱਖ ਅਰੰਭ ਦੱਸਾ ਮੱਥੜੇ ਕਿਹਨੇ ਕਰਨਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਬਾਲਾ ਪ੍ਰੀਤਮ ਗੁਰੂ ਹਰਿਕ੍ਰਿਸ਼ਨ ਪਾਸ਼ਾ ਮਹਾਰਾਜ ਜੀਆਂ ਦਾ ਪ੍ਰਕਾਸ਼ ਗੁਰਪੁਰਬ ਹੈ ਜਿੱਥੇ ਦੇਸ਼ ਵਿਦੇਸ਼ ਵਿੱਚ ਸੰਗਤਾਂ ਬੜੀ ਸ਼ਰਧਾ ਦੇ ਨਾਲ ਗੁਰੂ ਪਾਸ਼ਾ ਮਹਾਰਾਜ ਜੀ ਦਾ ਇਹ ਪ੍ਰਕਾਸ਼ ਗੁਰਪੁਰਬ ਮਨਾ ਰਹੀਆਂ ਨੇ ਉਥੇ ਹੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਸਮੂਹ ਸਟਾਫ ਵੱਲੋਂ ਬੜੇ ਵੱਡੇ ਪੱਧਰ ਤੇ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਜੀਾਂ ਦੇ ਵਿਖੇ ਗੁਰੂ ਹਰਕ੍ਰਿਸ਼ਨ ਪਾਛਮਾਹ ਰਾਜ ਜੀਾਂ ਦਾ ਜਿਹੜਾ ਪ੍ਰਕਾਸ਼ ਗੁਰਪੁਰਬ ਮਨਾਇਆ ਜਾ ਰਿਹਾ ਹੈ ਸੰਗਤਾਂ ਸ਼ਰਧਾ ਦੇ ਨਾਲ ਨਮਸਤਕ ਹੋ ਕੇ ਤੇ ਗੁਰੂ ਪਾਛਮਾਹ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਧੂਰੀ ਮੱਥੇ ਤੇ ਲਾ ਕੇ ਜਿਵੇਂ ਗੁਰੂ ਹਰਕ੍ਰਿਸ਼ਨ ਪਾਛਮਾਹ ਮਹਾਰਾਜ ਜੀਆ ਨੇ ਛੋਟੀ ਉਮਰ ਦੇ ਵਿੱਚ ਦੁਖੀਆਂ ਦੇ ਦੁੱਖ ਦੂਰ ਕੀਤੇ ਸਨ ਸਾਰਿਆਂ ਦੇ ਦੁੱਖ ਆਪਣੇ ਸਿਰ ਲੈ ਕੇ ਉਹਨਾਂ ਦੇ ਦੁੱਖਾਂ ਦੀ ਨਿਮਰਤੀ ਕੀਤੀ ਸੀ ਅੱਜ ਵੀ ਅਸੀਂ ਅਰਦਾਸ ਕਰਦੇ ਹਾਂ ਕਿ ਬਾਲਾ ਪ੍ਰੀਤਮ ਗੁਰੂ ਹਰਿਕ੍ਰਿਸ਼ਨ ਪਾਤਸ਼ਾਹ ਮਹਾਰਾਜਿਓ ਇਸ ਮਨੁੱਖਤਾ ਦੇ ਦੁੱਖ ਦਰਦ ਆਪ ਰਹਿਮਤਾਂ ਦਾ ਮੀਂਹ ਬਰਸਾ ਕੇ ਦੁੱਖ ਦਰਦ ਦੂਰ ਕਰਕੇ ਪੂਲ ਲਕਾਈ ਦੀ ਝੋਲੀ ਦੇ ਵਿੱਚ ਖੁਸ਼ੀਆਂ ਖੇੜੇ ਪਾਓ ਤੇ ਸਦਾ ਹੀ ਇਸੇ ਤਰ੍ਹਾਂ ਇਹ ਪੰਜਾਬ ਇਹ ਭਾਰਤ ਪੂਲ ਦੁਨੀਆ ਹੱਸਦੀ ਖੇੜਦੀ ਆਪਣਾ ਜੀਵਨ ਬਸਰ ਕਰੇ ਤੇ ਦੇਸ਼ ਵਿਦੇਸ਼ ਹੋਰ ਥਾਵਾਂ ਤੋਂ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਵਿਖੇ ਆਈਆਂ ਸੰਗਤਾਂ ਨੂੰ ਅਸੀਂ ਜੀਂ ਹਾਂ ਕਹਿੰਨੇ ਆ ਅਰਦਾਸ ਕਰਦੇ ਆ ਇਹ ਸਾਰੀਆਂ ਸੰਗਤਾਂ ਜਿਹੜੀਆਂ ਗੁਰੂ ਹਰਿਕ੍ਰਿਸ਼ਨ ਪਾਚਾ ਮਹਾਰਾਜ ਜੀ ਨੇ ਖੁਦਿਆਂ ਲੈ ਕੇ ਆਪਣਾ ਜੀਵਨ ਸਫਲਾ ਕਰਨਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ I'm yeah. oh, yeah. yeah. yeah.